ਬੈਠਕ ਹੁਤੀ ਤੁਰਕ ਸਭ ਏਕੇ।
ਧੰਨ ਗੁਰੂ ਨਾਨਕ ਸਾਹਿਬ ਜੀ ਕਾਬਲ ਸ਼ਹਿਰ ਵਿੱਚ ਆਏ ਤੇ ਇੱਥੇ ਇੱਕ ਮੁਸਲਮਾਨ ਭਾਈਚਾਰੇ ਦੀ ਮਸੀਤ ਬਣੀ ਹੋਈ ਹੈ। ਉਹ ਮਸੀਤ ਬਣੀ ਹੋਈ ਸਤਿਗੁਰਾਂ ਨੇ ਵੇਖੀ। ਉੱਥੇ ਸਤਿਗੁਰੂ ਜੀ ਆਏ, ਕੀ ਵੇਖਦੇ ਨੇ? ਮੁਸਲਮਾਨ ਭਾਈਚਾਰੇ ਦੇ ਕੁਝ ਮੁਸਲਮਾਨ ਤੁਰਕ ਉਸ ਮਸੀਤ ਦੇ ਵਿੱਚ ਬੈਠੇ ਹੋਏ ਨੇ। ਬੈਠਕ ਦਾ ਮਤਲਬ ਉੱਥੇ ਉਹਨਾਂ ਦੀ ਬੈਠਕ ਹੈ ਬਹਿਣ ਦੀ। ਉਹ ਸਾਰੇ ਮੁਸਲਮਾਨ ਇਕੱਠੇ ਹੋ ਕੇ ਉਸ ਮਸੀਤ ਵਿੱਚ ਬੈਠੇ ਹੋਏ ਸਨ।
ਤਿਸ ਕੇ ਮੱਧ ਜਾਏ ਕੀਏ ਡੇਰਾ।
ਧੰਨ ਗੁਰੂ ਨਾਨਕ ਸਾਹਿਬ ਜੀ ਉਸ ਮਸੀਤ ਦੇ ਵਿੱਚ ਜਾ ਪਹੁੰਚੇ ਔਰ ਉਸ ਮਸੀਤ ਦੇ ਅੰਦਰ ਜਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਡੇਰਾ ਕੀਤਾ ਹੈ।
ਆਨ ਮੁਲਾਨੇ ਗੁਰ ਕੋ ਹੇਰਾ।
ਔਰ ਉੱਥੋਂ ਦਾ ਜਿਹੜਾ ਮੁਲਾਣਾ ਸੀ ਉਹਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵੇਖਿਆ ਕਿ ਸਤਿਗੁਰੂ ਜੀ ਸਾਡੀ ਮਸੀਤ ਵਿੱਚ ਮੁਸਲਮਾਨਾਂ ਦੀ ਖਾਨਗਾਹ ਹੈ, ਇੱਥੇ ਮੁਸਲਮਾਨ ਭਾਈਚਾਰੇ ਦੇ ਲੋਕ ਇਕੱਠੇ ਹੋ ਕੇ ਬਹਿੰਦੇ ਨੇ। ਉਹਨੇ ਜਦੋਂ ਸਤਿਗੁਰਾਂ ਨੂੰ ਬੈਠਿਆਂ ਵੇਖਿਆ,
ਬੋਲਿਓ ਕੌਣ ਕਹਾਂ ਤੇ ਆਏ।
ਉਹ ਮੁਲਾਣਾ ਸਤਿਗੁਰਾਂ ਦੇ ਕੋਲ ਆਇਆ ਤੇ ਆ ਕੇ ਬੋਲਿਆ, ਮਹਾਰਾਜ ਜੀ ਨੂੰ ਕਹਿਣ ਲੱਗਾ, ਜੀ ਕੌਣ ਹੋ ਤੁਸੀਂ ਔਰ ਕਿੱਥੋਂ ਚੱਲ ਕੇ ਆਏ ਹੋ?
ਹਿੰਦੂ ਸੇ ਤੁਮ ਪਰੋ ਲਖਾਏ।
ਵੇਖਣ ਨੂੰ ਤੁਸੀਂ ਮੁਸਲਮਾਨ ਨਹੀਂ ਹਿੰਦੂ ਨਜ਼ਰ ਆਉਂਦੇ ਹੋ, ਜਾਪਦਾ ਤੁਹਾਡਾ ਕੋਈ ਹਿੰਦੂਆਂ ਦਾ ਪਿਛੋਕੜ ਹੈ, ਹਿੰਦੂਆਂ ਦਾ ਧਰਮ ਹੈ।
ਇਹ ਤੁਰਕਨ ਕੋ ਥਾਨ ਮਾਨਾ।
ਤੇ ਜਿੱਥੇ ਤੁਸੀਂ ਆ ਕੇ ਬੈਠੇ ਹੋਏ ਮੁਸਲਮਾਨਾਂ ਦੀ ਥਾਂ ਹੈ, ਵੇਖਣ ਨੂੰ ਤੁਸੀਂ ਹਿੰਦੂ ਲੱਗਦੇ ਜੇ ਤੇ ਜਿੱਥੇ ਆ ਕੇ ਤੁਸੀਂ ਬੈਠੇ ਹੋਏ ਮੁਸਲਮਾਨਾਂ ਦੀ ਜਗ੍ਹਾ ਹੈ।
ਬੈਸੋ ਨੈ ਤੁਮ ਕਰੋ ਪਿਆਨਾ।
ਇਸ ਕਰਕੇ ਤੁਹਾਡਾ ਇੱਥੇ ਬੈਠਣਾ ਯੋਗ ਨਹੀਂ, ਤੁਸੀਂ ਇੱਥੋਂ ਉੱਠ ਕੇ ਕਿਸੇ ਹੋਰ ਥਾਂ ਤੇ ਚਲੇ ਜਾਓ, ਕਿਸੇ ਹੋਰ ਜਗ੍ਹਾ ਵੱਲ ਪ੍ਰਸਥਾਨ ਕਰ ਜਾਓ।
ਫਿਰ ਨਾਨਕ ਜੀ ਬੈਨ ਉਚਾਰੇ।
ਜਦੋਂ ਮੁਲਾਣੇ ਨੇ ਇਹ ਗੱਲ ਕਹੀ ਤੇ ਸੁਣ ਕੇ ਜਗਤ ਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀਨਾ ਬੰਧੂ ਸਤਿਗੁਰੂ ਜੀ ਬੋਲੇ।
ਮਾਰਗ ਚਲਤੇ ਪਗ ਹਮਾਰੇ।
ਮਹਾਰਾਜ ਜੀ ਕਹਿੰਦੇ, ਮੁੱਲਾ ਜੀ ਅਸੀਂ ਪਿੱਛੋਂ ਬੜਾ ਲੰਮਾ ਪੈਂਡਾ ਤੈਅ ਕਰਕੇ ਆਏ ਹਾਂ, ਰਸਤੇ ਵਿੱਚ ਚਲਦਿਆਂ ਚਲਦਿਆਂ ਸਾਡੀਆਂ ਲੱਤਾਂ ਦੁਖਣ ਲੱਗ ਪਈਆਂ, ਤੁਰਦਿਆਂ ਸਾਨੂੰ ਬੇਆਰਾਮੀ ਹੋ ਗਈ ਹੈ, ਸਰੀਰ ਥੱਕ ਗਿਆ ਹੈ।
ਰਹਿਨੋ ਏਕ ਸਰਵਰੇ ਸਾਰੇ, ਗਮਨ ਹੋਵਤ ਭੋਰ ਅਗਾਰੇ।
ਅਸੀਂ ਇੱਕ ਰਾਤ ਇਸ ਮਸਜਿਦ ਵਿੱਚ ਜਿੱਥੇ ਅਸੀਂ ਬੈਠੇ ਹਾਂ ਉੱਥੇ ਰਹਾਂਗੇ, ਧਰਮ ਸਥਾਨ ਹੈ, ਤੇ ਅਸੀਂ ਇੱਕ ਰਾਤ ਇੱਥੇ ਰਹਿਣਾ ਚਾਹੁੰਦੇ ਹਾਂ। ਇੱਕ ਰਾਤ ਇੱਥੇ ਰਹਿ ਕੇ ਕੱਲ ਸਵੇਰ ਹੋਵੇਗੀ, ਆਰਾਮ ਕਰਕੇ ਇੱਥੋਂ ਪ੍ਰਸਥਾਨ ਕਰ ਜਾਵਾਂਗੇ।
ਮੁੱਲਾ ਕਹੈ ਰਹੋ ਨੈ ਬੈਸੇ,
ਮੁੱਲਾ ਅੱਗੋਂ ਬੋਲਿਆ, ਕਹਿਣ ਲੱਗਾ, ਨਹੀਂ ਜੀ, ਤੁਸੀਂ ਇੱਥੇ ਇਸ ਤਰ੍ਹਾਂ ਬੈਠੇ ਨਹੀਂ ਰਹਿ ਸਕਦੇ, ਤੁਸੀਂ ਇਸ ਜਗ੍ਹਾ ਤੇ ਨਹੀਂ ਬੈਠ ਸਕਦੇ,
ਹਿੰਦੂ ਰਹਿਣੇ ਦਿਓ ਨ ਕੈਸੇ।
ਕਿਉਂਕਿ ਤੁਸੀਂ ਹਿੰਦੂ ਵੇਖਣ ਨੂੰ ਪ੍ਰਤੀਤ ਹੋ ਰਹੇ ਹੋ ਤੇ ਅਸੀਂ ਕਿਸੇ ਹਿੰਦੂ ਨੂੰ ਆਪਣੀ ਮਸਜਿਦ ਵਿੱਚ ਬੈਠਣ ਨਹੀਂ ਦੇ ਸਕਦੇ।
ਆਨ ਸਥਾਨ ਕਰੋ ਗੁਜ਼ਰਾਨਾ,
ਤੁਸੀਂ ਇੱਥੋਂ ਕਿਸੇ ਹੋਰ ਥਾਂ ਤੇ ਚਲੇ ਜਾਓ, ਕਿਸੇ ਹੋਰ ਜਗ੍ਹਾ ਤੇ ਜਾ ਕੇ ਰਾਤ ਕੱਟ ਲਵੋ।
ਕਹਾ ਮਾਨਣ ਮਮ ਕਰੋ ਪਿਆਨਾ।
ਮੇਰਾ ਕਿਹਾ ਮੰਨ ਕੇ ਤੁਸੀਂ ਇੱਥੋਂ ਪ੍ਰਸਥਾਨ ਕਰ ਜਾਓ, ਇਹਦੇ ਵਿੱਚ ਹੀ ਤੁਹਾਡਾ ਭਲਾ ਹੈ, ਇਹਦੇ ਵਿੱਚ ਹੀ ਸਾਡਾ ਭਲਾ ਹੈ।
ਆਏ ਤੁਰਕ ਕੋ ਰਿਸ ਉਪਜੈ, ਬਾਂਹ ਪਕੜ ਕੇ ਤੁਰਤ ਉਠੈ।
ਜੇ ਤੁਸੀਂ ਇੱਥੋਂ ਉੱਠ ਕੇ ਨਾ ਗਏ ਤੇ ਕੋਈ ਹੋਰ ਮੁਸਲਮਾਨ ਆਵੇਗਾ, ਉਹ ਆ ਕੇ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਇੱਥੋਂ ਉਠਾ ਕੇ ਬਾਹਰ ਤੋਰ ਦੇਗਾ। ਇਹਦੇ ਨਾਲੋਂ ਚੰਗਾ ਵੀ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਕੋਈ ਇੱਥੋਂ ਉਠਾ ਕੇ ਬਾਹਰ ਤੋਰੇ, ਉਹਦੇ ਨਾਲੋਂ ਚੰਗਾ ਕਿ ਤੁਸੀਂ ਆਪ ਹੀ ਇੱਥੋਂ ਉੱਠ ਕੇ ਚਲੇ ਜਾਓ।
ਸੁਨ ਸ਼੍ਰੀ ਮੁਖ ਬਿਗਸੇ ਗੁਣ ਖਾਨੇ,
ਇਹ ਮੁੱਲਾਂ ਦੀ ਗੱਲ ਸੁਣ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਮੁਸਕਰਾ ਪਏ ਕਿ ਨਾਲੇ ਤਾਂ ਤੁਸੀਂ ਮਾਨਵਤਾ ਦਾ ਹੋਕਾ ਦਿੰਦੇ ਜੇ ਔਰ ਕਹਿੰਦੇ ਹੋ ਜੀ ਅਸੀਂ ਤਾਂ ਸਾਰੀ ਮਾਨਵਤਾ ਨੂੰ ਇੱਕ ਬਰਾਬਰ ਸਮਝਦੇ ਹਾਂ, ਇੱਥੇ ਤੁਹਾਡੇ ਅੰਦਰ ਕੱਟੜ ਤੇ ਮੁਤਸਬੀਪੁਣਾ ਕੰਮ ਕਰ ਰਿਹਾ ਹੈ। ਹਾਲਾਂਕਿ ਅਸੀਂ ਤਾਂ ਇੱਥੇ ਰਾਤ ਹੀ ਕੱਟਣੀ ਹੈ, ਤੁਹਾਡੀ ਕੋਈ ਮਰਿਆਦਾ ਭੰਗ ਨਹੀਂ ਕਰਨ ਲੱਗੇ, ਤੁਹਾਡੇ ਚੱਲਦੇ ਹੋਏ ਕਿਸੇ ਨਿਯਮ ਦੇ ਵਿੱਚ ਅਸੀਂ ਕੋਈ ਵਿਘਨ ਨਹੀਂ ਪਾਉਣ ਲੱਗੇ, ਪਰ ਤੁਸੀਂ ਫਿਰ ਵੀ ਇਸ ਤਰ੍ਹਾਂ ਕਰ ਰਹੇ ਹੋ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਵਿਚਾਰਿਆ ਤੇ ਵਿਗਸ ਕੇ ਪ੍ਰਸੰਨ ਹੋ ਕੇ ਮਹਾਰਾਜ ਜੀ ਬੋਲੇ, ਮੁੱਲਾਂ ਨੂੰ ਕਹਿਣ ਲੱਗੇ।
ਜੇ ਤੁਝ ਮੈਂ ਜੋਰ ਵਿਸਾਲਾ, ਥਿਰ ਮਸੀਤ ਰਾਖੋ ਇਸ ਕਾਲਾ।
ਮਹਾਰਾਜ ਜੀ ਕਹਿੰਦੇ, ਚੰਗਾ ਮੁੱਲਾ ਜੀ, ਜੇ ਤੁਹਾਡੇ 'ਚ ਇੰਨਾ ਜ਼ੋਰ ਹੈ ਨਾ, ਸਾਡੀ ਬਾਂਹ ਫੜ ਕੇ ਉਠਾਣ ਨੂੰ ਕਹਿੰਦੇ ਜੇ, ਇੰਨਾ ਤਾਣ ਹੈ ਤੁਹਾਡੇ ਵਿੱਚ, ਤੇ ਫਿਰ ਤੁਸੀਂ ਆਪਣੀ ਇਸ ਮਸੀਤ ਨੂੰ ਰੋਕ ਕੇ ਰੱਖਿਆ ਜੇ। ਇਹ ਜਿਹੜੀ ਤੁਹਾਡੀ ਮਸੀਤ ਹੈ ਨਾ, ਇਹਨੂੰ ਰੋਕ ਕੇ ਰੱਖਿਆ ਜੇ, ਇਹਨੂੰ ਥਿਰ ਕਰਕੇ ਰੱਖਿਆ ਜੇ।
ਜੇ ਥਿਰ ਰਹੀ ਨਾ ਤਾਂ ਤੂੰ ਕੂੜਾ,
ਜੇ ਤੇਰੇ ਕੋਲੋਂ ਇਹ ਮਸੀਤ ਥਿਰ ਨਾ ਰਹੀ ਤਾਂ ਤੂੰ ਝੂਠਾ ਹੈ।
ਬੋਲਤ ਹੈ ਜੈਸੇ ਘਟ ਊਰਾ।
ਤੂੰ ਇਸ ਤਰ੍ਹਾਂ ਬੋਲ ਰਿਹਾ ਜਿਵੇਂ ਕੋਈ ਖਾਲੀ ਘੜਾ ਹੁੰਦਾ ਹੈ, ਖਾਲੀ ਘੜਾ ਜਿਵੇਂ ਬੋਲਦਾ ਉਦਾਂ ਇਹ ਮੁੱਲਾ ਤੂੰ ਬੋਲ ਰਿਹਾ, ਅੰਦਰੋਂ ਖਾਲੀ ਹੈ।
ਮੁੱਲਾ ਕਹੈ ਸਥਿਰ ਕਿਤ ਜਾਵਤ, ਇਸ ਪ੍ਰਕਾਰ ਕਹਿ ਮੁਝੈ ਡਰਾਵਤ।
ਅੱਗੋਂ ਮੁੱਲਾ ਬੋਲਿਆ, ਕਹਿੰਦਾ ਜੀ ਮਸੀਤ ਕਿੱਥੇ ਚੱਲੀ, ਇਹ ਤਾਂ ਪਹਿਲਾਂ ਹੀ ਫੇਰਾ ਟਿਕੀ ਹੋਈ ਹੈ, ਇਹ ਕਿੱਥੇ ਚੱਲੀ ਹੈ ਭਲਾ, ਇਹ ਤਾਂ ਟਿਕੀ ਹੋਈ ਹੈ। ਇਦਾਂ ਦੇ ਬੋਲ ਬੋਲ ਕੇ ਤੁਸੀਂ ਮੈਨੂੰ ਡਰਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ ਭੈ ਭੀਤ ਕਰਨਾ ਚਾਹੁੰਦੇ ਹੋ ਇਦਾਂ ਦੀਆਂ ਗੱਲਾਂ ਕਰਕੇ।
ਉਠਤ ਨਹੀਂ ਤੁਮ ਬਿਨ ਸੱਚ ਦੇਖੇ,
ਲੱਗਦਾ ਤੁਸੀਂ ਸੱਚ ਵੇਖੇ ਬਿਨਾਂ ਉੱਠਣਾ ਨਹੀਂ ਇੱਥੋਂ। ਜਦੋਂ ਤੱਕ ਤੁਹਾਨੂੰ ਮੈਂ ਆਪਣਾ ਅਸਲ ਰੂਪ ਨਾ ਵਿਖਾਇਆ, ਉਦੋਂ ਤੱਕ ਤੁਸੀਂ ਇਸ ਮਸੀਤ ਵਿੱਚੋਂ ਨਹੀਂ ਉੱਠਣਾ ਜਾਪਦਾ।
ਕਹਿ ਅਸ ਕੀਨੋ ਕ੍ਰੋਧ ਵਿਸ਼ੇਖੇ।
ਇਹ ਤਾਂ ਕਹਿ ਕੇ ਮੁੱਲਾ ਨੇ ਬੜਾ ਗੁੱਸਾ ਕੀਤਾ, ਬੜਾ ਕ੍ਰੋਧ ਕੀਤਾ।
ਤੇ ਕੋ ਗੰਜਨ ਕ੍ਰੋਧ ਵਿਸਾਲਾ, ਜਦ ਮਸੀਤੈ ਪਰ ਤਤਕਾਲਾ।
ਇਹਦਾ ਕ੍ਰੋਧ ਗੰਜਣ ਵਾਸਤੇ, ਇਹਦੇ ਅੰਦਰ ਦੇ ਇਸ ਰੋਸ ਨੂੰ ਗੰਜਣ ਵਾਸਤੇ ਸਤਿਗੁਰੂ ਜੀ ਉੱਠ ਖਲੋਤੇ। ਮਹਾਰਾਜ ਜੀ ਉੱਠ ਕੇ ਮਸੀਤ ਦੇ ਨਾਲ ਪੌੜੀਆਂ ਸਨ ਉੱਤੇ ਚੜ੍ਹਨ ਨੂੰ। ਗੁਰਦੇਵ ਜੀ ਪੌੜੀਆਂ ਰਾਹੀਂ ਮਸੀਤ ਦੀ ਛੱਤ ਤੇ ਜਾ ਚੜ੍ਹੇ ਹਨ। ਮਸੀਤ ਦੀ ਛੱਤ ਤੇ ਜਾ ਕੇ ਖਲੋ ਗਏ ਨੇ
ਵੈ ਅਰੋਡੰਗ ਜਬੈ ਚਲਾਏ,
ਔਰ ਛੱਤ ਤੇ ਅਰੂੜ ਸਵਾਰ ਹੋ ਕੇ ਮਹਾਰਾਜ ਜੀ ਨੇ ਆਖਿਆ ਚੱਲ। ਜਦੋਂ ਗੁਰਦੇਵ ਨੇ ਇਸ ਤਰ੍ਹਾਂ ਬਚਨ ਕੀਤਾ ਤੇ ਉਹ ਮਸੀਤ ਆਪਣੀ ਥਾਂ ਤੋਂ ਅੱਗੇ ਟੁਰ ਪਈ। ਮਸੀਤ ਆਪਣੀ ਜਗ੍ਹਾ ਛੱਡ ਕੇ ਅੱਗੇ ਚੱਲ ਪਈ।
ਠਿਠਕਿਓ ਮੁੱਲਾ ਹਿਰਦੈ ਡਰਾਏ।
ਔਰ ਉਹ ਮੁੱਲਾ ਠਿਠਕਿਆ ਇੱਕਦਮ, ਜਿਵੇਂ ਕੋਈ ਪੱਥਰ ਹੁੰਦਾ ਨਾ, ਏਦਾਂ ਜੜ ਜਿਹਾ ਬਣ ਗਿਆ ਵੇਖ ਕੇ ਵੀ ਆਹ ਕੀ ਹੋ ਗਿਆ, ਵੀ ਇਹ ਤਾਂ ਮਸੀਤ ਹੀ ਟੁਰ ਚੱਲੀ ਆ ਇੱਥੋਂ, ਇਹ ਤਾਂ ਮਸੀਤ ਨੇ ਚਾਲਾ ਪਾ ਦਿੱਤਾ ਇੱਥੋਂ।
ਠਟਕਿਓ ਮੁੱਲਾ ਹਿਰਦੈ ਡਰਾਏ,
ਔਰ ਆਪਣੇ ਹਿਰਦੇ 'ਚ ਡਰ ਗਿਆ, ਭੈ ਭੀਤ ਹੋ ਗਿਆ।
ਚਕਤ ਭਏ ਦੇਖ ਨਰ ਸਾਰੇ।
ਸਾਰੇ ਬੰਦੇ ਜਿਹੜੇ ਹੋਰ ਉੱਥੇ ਮੁਸਲਮਾਨ ਭਾਈਚਾਰੇ ਦੇ ਸਨ, ਉਹ ਵੇਖ ਕੇ ਸਾਰੇ ਬੜੇ ਚਕਰਤ ਤੇ ਹੈਰਾਨ ਹੋਏ।
ਫਿਰਤ ਮਸੀਤੰਗ ਧਾਏ ਨ ਠਹਾਰੇ,
ਔਰ ਉਸ ਵੇਲੇ ਮਸੀਤ ਜਿਹੜੀ ਆ ਉਹ ਫਿਰਦੀ ਜਾ ਰਹੀ ਆ, ਦੌੜੀ ਜਾ ਰਹੀ ਆ, ਚਲਦੀ ਜਾ ਰਹੀ ਹੈ, ਸਾਰੇ ਵੇਖ ਰਹੇ ਨੇ।
ਕਾਬਲ ਕੇ ਚੋਂ ਫੇਰ ਫਿਰਾਏ।
ਸਤਿਗੁਰੂ ਜੀ ਨੇ ਕਾਬਲ ਦੇ ਚਾਰੇ ਪਾਸੇ ਉਹ ਮਸੀਤ ਨੂੰ ਫੇਰਿਆ, ਕਾਬਲ ਦੀ ਪਰਕਰਮਾ ਕਰਾ ਦਿੱਤੀ ਮਸੀਤ ਦੇ ਨਾਲ। ਸਾਰੇ ਕਾਬਲ ਸ਼ਹਿਰ ਦੇ ਚਾਰੇ ਪਾਸੇ ਮਸੀਤ ਨੂੰ ਫੇਰਿਆ।
ਸੁਨ ਕਾਜ਼ੀ ਢਿਗ ਆਇਓ ਧਾਏ,
ਇਹ ਵੇਖ ਕੇ ਜਿਹੜਾ ਉੱਥੋਂ ਦਾ ਕਾਜੀ ਸੀ ਉਹ ਦੌੜਿਆ ਆਇਆ, ਭੱਜ ਕੇ ਚੱਲ ਕੇ ਆਇਆ।
ਪੀਰ ਔਲੀਆ ਕਿਦੋਂ ਖੁਦਾਏ।
ਔਰ ਉਹ ਜਾਣ ਗਿਆ ਵੀ ਇਹ ਕੋਈ ਪੀਰ ਨੇ, ਕੋਈ ਔਲੀਏ ਨੇ, ਕੋਈ ਖੁਦਾ ਦਾ ਨੂਰ ਨੇ। ਖਾਲਸਾ ਜੀ, ਮੁਸਲਮਾਨ ਭਾਈਚਾਰੇ ਦੇ ਲੋਕ ਉਸੇ ਨੂੰ ਪੀਰ ਮੰਨਦੇ ਨੇ ਜਿਹਦੇ ਵਿੱਚ ਕਰਾਮਾਤ ਅਜ਼ਮਤ ਹੋਵੇ।
ਇਸ ਕਰਕੇ ਇਹਨਾਂ ਲੋਕਾਂ ਨੂੰ ਆਪਣੀ ਗੱਲ ਮਨਾਉਣ ਲਈ ਮੇਰੇ ਸਤਿਗੁਰਾਂ ਨੂੰ ਇਹ ਕਲਾ ਵਿਖਾਉਣੀ ਪਈ। ਮੱਕੇ ਗਏ ਤਾਂ ਉੱਥੇ ਮੱਕਾ ਫੇਰਿਆ, ਜੇ ਕਾਬੇ ਗਏ ਤੇ ਉੱਥੇ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਉੱਠ ਕੇ ਨਮਸਕਾਰ ਕਰਦੀ ਹੈ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਇਹਨਾਂ ਨੂੰ ਕਲਾ ਇਸ ਕਰਕੇ ਵਿਖਾਉਂਦੇ ਨੇ ਕਿਉਂਕਿ ਇਹ ਪੀਰ ਮੰਨਦੇ ਹੀ ਉਹਨੂੰ ਨੇ ਜਿਹਦੇ ਕੋਲ ਕਲਾ ਹੋਵੇ, ਦੂਜੇ ਨੂੰ ਇਹ ਪੀਰ ਨਹੀਂ ਮੰਨਦੇ। ਕਾਜੀ ਨੇ ਜਦੋਂ ਵੇਖਿਆ ਵੀ ਇਹ ਤਾਂ ਅਜਮਤੀ ਪੁਰਸ਼ ਨੇ, ਕਰਾਮਾਤੀ ਪੁਰਸ਼ ਨੇ, ਉਹ ਕਹਿੰਦਾ ਜਾਂ ਤਾਂ ਇਹ ਖੁਦਾ ਦਾ ਨੂਰ ਨੇ, ਖੁਦਾ ਦਾ ਰੂਪ ਨੇ, ਜਾਂ ਫਿਰ ਕੋਈ ਬੜੇ ਵੱਡੇ ਮਹਾਨ ਪੀਰ ਤੇ ਔਲੀਆ ਹਨ।
ਬੰਦੈ ਹਾਥ ਚਰਨ ਲਪਟਾਏ।
ਸਾਰੇ ਦੌੜ ਕੇ ਆ ਗਏ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਦੇ ਤੇ ਚਰਨਾਂ ਨਾਲ ਲਪਟ ਗਏ।
ਹੋਏ ਦੀਨ ਬੋ ਬਿਨੈ ਉਚਾਰੇ।
ਔਰ ਸਤਿਗੁਰਾਂ ਅੱਗੇ ਦੀਨ ਹੋ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਿਆਂ ਕਹਿਣ ਲੱਗੇ,
ਲਖ ਅਜ਼ਮਤ ਔਰ ਸ਼ਰਧਾ ਧਰੇ।
ਔਰ ਬੇਨਤੀਆਂ ਕਰਦੇ ਸਤਿਗੁਰਾਂ ਦੇ ਚਰਨਾਂ ਵਿੱਚ ਮਹਾਰਾਜ ਜੀ ਦੀ ਅਜਮਤ ਵੇਖ ਕੇ, ਕਲਾ ਵੇਖ ਕੇ ਸਤਿਗੁਰੂ ਜੀ ਦੇ ਚਰਨਾਂ ਦੇ ਉੱਤੇ ਸ਼ਰਧਾ ਰੱਖਦੇ, ਭਾਵਨਾ ਰੱਖਦੇ ਨੇ।
ਅਬ ਮਸੀਤ ਕੋ ਚਲਤ ਟਿਕਾਵੋ।
ਬੇਨਤੀ ਕਰਦੇ ਕਹਿੰਦੇ ਜੀ ਸਾਡੀ ਬੇਨਤੀ ਹੈ, ਹੁਣ ਇਹ ਟੁਰਦੀ ਹੋਈ ਜਿਹੜੀ ਮਸੀਤ ਹੈ ਇਹਨੂੰ ਇੱਕ ਜਗ੍ਹਾ ਤੇ ਟਿਕਾ ਦਿਓ, ਆਪਣੀ ਨਿੱਜ ਜਗ੍ਹਾ ਤੇ ਟਿਕਾ ਦਿਓ।
ਹਿਤ ਖੁਦਾਏ ਨਿਜ ਦਰਸ ਦਿਖਾਵੋ।
ਔਰ ਖੁਦਾ ਦੇ ਵਾਸਤੇ ਸਾਨੂੰ ਆਪਣਾ ਦਰਸ਼ਨ ਆਰਾਮ ਨਾਲ, ਆਨੰਦ ਨਾਲ, ਸ਼ਾਂਤੀ ਨਾਲ ਬੈਠ ਕੇ ਸਾਨੂੰ ਆਪਣੇ ਦਰਸ਼ਨ ਦਿਖਾਓ।
ਗੁਰ ਮਸੀਤ ਤਿਸ ਢਾਈ ਜਾਵੇ।
ਮਹਾਰਾਜ ਜੀ ਨੇ ਉਸੇ ਵਕਤ ਤੋਂ ਇਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਮਸੀਤ ਨੂੰ ਇੱਕ ਜਗ੍ਹਾ ਦੇ ਉੱਤੇ ਟਿਕਾ ਦਿੱਤਾ।
ਨਗਰ ਲੋਕ ਆਵਤ ਭੇ ਤਵੇ।
ਜਿੰਨੇ ਨਗਰ ਦੇ ਲੋਕ ਸਨ ਸਾਰੇ ਦੌੜ ਦੌੜ ਕੇ ਆਉਣ ਲੱਗੇ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਏਡੇ ਵੱਡੇ ਮਹਾਨ ਕਲਾਵਾਨ ਪੁਰਸ਼ ਸਾਡੇ ਨਗਰ ਵਿੱਚ ਆਏ ਨੇ, ਸਾਰਾ ਨਗਰ ਹੀ ਉਮੜ ਕੇ ਆ ਗਿਆ ਸਤਿਗੁਰੂ ਜੀ ਦੇ ਦਰਸ਼ਨਾਂ ਨੂੰ।
ਧਰੈ ਉਪਾਇਨ ਬੰਧਨ ਕਰੇ।
ਮਹਾਰਾਜ ਜੀ ਦੇ ਚਰਨਾਂ ਵਿੱਚ ਭੇਟਾਵਾਂ ਭੇਟ ਕਰਦੇ, ਬੜੇ ਅਦਬ ਸਤਿਕਾਰ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਬੰਦਨਾ ਕਰਦੇ ਹਨ।
ਧੰਨ ਧੰਨ ਪੁਨ ਧੰਨ ਉਚਰੇ।
ਔਰ ਕਹਿੰਦੇ ਸਤਿਗੁਰੂ ਜੀ ਤੁਸੀਂ ਧੰਨ ਹੋ, ਧੰਨ ਹੋ, ਧੰਨ ਹੋ, ਏਦਾਂ ਧੰਨ ਧੰਨ ਕਹਿ ਕੇ ਮਹਾਰਾਜ ਜੀ ਦੀ ਸਿਫਤ ਸ਼ਲਾਘਾ ਕਰਦੇ ਹਨ।
ਔਗੜ ਆਪਣੋ ਨਾਮ ਕਾਇਓ।
ਔਰ ਕਹਿੰਦੇ ਤੁਸੀਂ ਮਹਾਨ ਫਕੀਰ ਆਪਣਾ ਨਾਮ ਕਹਾ ਰਹੇ ਹੋ।
ਨਾਮ ਦਾਨ ਇਸ਼ਨਾਨ ਦ੍ਰਿੜਾਇਓ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਨਾ ਲੋਕਾਂ ਨੂੰ ਨਾਮ ਦਾਨ ਤੇ ਇਸ਼ਨਾਨ ਉਹ ਦ੍ਰਿੜ ਕਰਵਾਇਆ ਹੈ।
ਚਰਨ ਕਮਲ ਗੁਰ ਕੇ ਜੋ ਬਾਮੋ,
ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦਾ ਜੋ ਖੱਬਾ ਪਾਵਨ ਚਰਨ ਕਮਲ ਹੈ,
ਪੂਜੈ ਤੁਰਕ ਕਰੈ ਪ੍ਰਣਾਮੋ।
ਉਹਨੂੰ ਮੁਸਲਮਾਨ ਆ ਕੇ ਮੱਥਾ ਟੇਕ ਰਹੇ ਨੇ, ਨਮਸਕਾਰ ਕਰ ਰਹੇ ਨੇ।
ਦੈਨੇ ਚਰਨ ਕਮਲ ਤੇ ਕਾਲਾ,
ਤੇ ਜਿਹੜਾ ਸਤਿਗੁਰਾਂ ਦਾ ਸੱਜੇ ਪਾਸੇ ਦਾ ਚਰਨ ਕਮਲ ਹੈ,
ਪੂਜੈ ਹਿੰਦੂ ਭਾਉ ਬਿਸਾਲਾ।
ਉਸ ਚਰਨ ਦੇ ਉੱਤੇ ਹਿੰਦੂ ਮੱਥਾ ਟੇਕ ਰਹੇ ਨੇ। ਏਦਾਂ ਲਾਈਨਾਂ ਲੱਗੀਆਂ ਹੋਈਆਂ ਦੋ। ਜਿਹੜਾ ਖੱਬਾ ਪਾਤਸ਼ਾਹ ਦਾ ਚਰਨ ਹੈ, ਉਧਰ ਮੁਸਲਮਾਨ ਨਮਸਕਾਰਾਂ ਕਰ ਰਹੇ ਨੇ ਤੇ ਸੱਜੇ ਪਾਸੇ ਮਹਾਰਾਜ ਜੀ ਦੇ ਚਰਨ ਕਮਲ ਦੇ ਉੱਤੇ ਹਜ਼ਾਰਾਂ ਹਿੰਦੂ ਮੱਥਾ ਟੇਕ ਰਹੇ ਨੇ।
ਸਭਿਅਨ ਕੋ ਦੀਨੋ ਉਪਦੇਸ਼ਾ, ਭਜੋ ਨਾਮ ਤਜ ਜਗਤ ਕਲੇਸ਼ਾ।
ਸਭ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਉਪਦੇਸ਼ ਦਿੰਦੇ ਹਨ ਔਰ ਕਹਿੰਦੇ, ਭਾਈ ਪਰਮੇਸ਼ਰ ਦੇ ਨਾਮ ਦਾ ਭਜਨ ਕਰੋ, ਅਕਾਲ ਪੁਰਖ ਦੇ ਨਾਮ ਦਾ ਭਜਨ ਕਰਕੇ ਤੁਸੀਂ ਆਪਣੇ ਸਾਰੇ ਕਲਹ ਕਲੇਸ਼ ਤਿਆਗ ਦਿਓ,
ਅੰਤ ਕਾਲ ਮੈਂ ਹੋਏ ਸਾਏ,
ਕਿਉਂਕਿ ਅੰਤ ਕਾਲ ਦੇ ਸਮੇਂ ਇਸੇ ਪਵਿੱਤਰ ਨਾਮ ਨੇ ਹੀ ਤੁਹਾਡੇ ਸਹਾਈ ਹੋਣਾ, ਤੁਹਾਡਾ ਮਦਦਗਾਰ ਹੋਣਾ।
ਕਰੇ ਜੇ ਕਲਮਲ ਦੇ ਮਿਟਾਏ।
ਔਰ ਜਿਹੜੇ ਤੁਸਾਂ ਨੇ ਕਲਮਲ ਪਾਪ ਕਰਮ ਕੀਤੇ ਨੇ ਪਿਛਲੇ ਜੀਵਨ ਵਿੱਚ, ਜਦੋਂ ਨਾਮ ਦੀ ਕਮਾਈ ਸਾਧਨਾ ਕਰੋਗੇ ਤਾਂ ਤੁਹਾਡੇ ਉਹ ਜਿੰਨੇ ਪਾਪ ਕਰਮ ਨੇ ਇਸ ਨਾਮ ਦੀ ਬਰਕਤ ਨਾਲ ਸੜ ਕੇ ਸੁਆਹ ਹੋ ਜਾਣਗੇ।
ਕੀਜੈ ਸੰਤ ਸੇਵਾ ਮਨ ਲਾਏ,
ਔਰ ਮਨ ਲਾ ਕੇ ਆਏ ਹੋਏ ਮਹਾਂਪੁਰਸ਼ਾਂ, ਸਾਧੂਆਂ ਤੇ ਸੰਤਾਂ ਦੀ ਸੇਵਾ ਕਰਨੀ ਹੈ।
ਤਿਨ ਕੇ ਬਚਨ ਸੁਨਤ ਸੁਖ ਪਾਏ।
ਔਰ ਉਹਨਾਂ ਸਾਧੂਆਂ ਦੇ, ਮਹਾਂਪੁਰਸ਼ਾਂ ਦੇ ਬਚਨ ਜੋ ਆਪਣੀ ਰਸਨਾ ਤੋਂ ਕਰਨ, ਪਿਆਰ ਨਾਲ ਮਨ ਲਾ ਕੇ ਉਹਨਾਂ ਦੇ ਬਚਨਾਂ ਨੂੰ ਸੁਣਨਾ, ਉਹਨਾਂ ਬਚਨਾਂ ਵਿੱਚ ਤੁਹਾਡੇ ਜੀਵਨ ਦਾ ਤਾਤਪਰਜ ਤੇ ਭਲਾ ਛੁਪਿਆ ਹੋਵੇਗਾ।
ਹਿਰਦੈ ਵਿਚਾਰ ਕਮਾਵੈ ਸੋ,
ਔਰ ਆਪਣੇ ਹਿਰਦੇ ਵਿੱਚ ਉਹਨਾਂ ਬਚਨਾਂ ਨੂੰ ਸੁਣ ਕੇ ਮੰਨਣਾ, ਫਿਰ ਉਹਨਾਂ ਬਚਨਾਂ ਦੀ ਕਮਾਈ ਕਰਨੀ ਹੈ।
ਤਬ ਹੋਵੈ ਸੁਖ ਲੋਕੈ ਦੋ।
ਤੁਹਾਨੂੰ ਦੋਹਾਂ ਜਹਾਨਾਂ ਵਿੱਚ, ਦੋਹਾਂ ਲੋਕਾਂ ਦੇ ਵਿੱਚ ਸੁੱਖ ਦੀ ਪ੍ਰਾਪਤੀ ਹੋਵੇਗੀ ਜੇ ਤੁਸੀਂ ਐਸੇ ਨਿਤਨੇਮ ਦੇ ਧਾਰਨੀ ਹੋਵੋਗੇ।
ਕਿਤਕ ਦਿਵਸ ਕਿਤਕ ਦਿਵਸ ਰਹਿ ਕੈ ਜਗ ਤੇਸ਼ਾ,
ਇਸ ਤਰ੍ਹਾਂ ਕੁਝ ਦਿਨ ਜਗਤ ਦੇ ਈਸ਼ਵਰ ਸਤਿਗੁਰੂ ਜੀ ਕਾਬਲ ਵਿੱਚ ਰਹੇ, ਜਿੱਥੇ ਮਹਾਰਾਜ ਜੀ ਦੀ ਯਾਦਗਾਰ ਬਣੀ ਹੋਈ ਹੈ ਕਾਬਲ ਅੰਦਰ।
ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਕੁਝ ਦਿਨ ਠਹਿਰ ਕੇ
ਨਾਮ ਜਪਨ ਕੋ ਦੇ ਉਪਦੇਸ਼ਾ।
ਲੋਕਾਂ ਨੂੰ ਨਾਮ ਜਪਣ ਦਾ ਉਪਦੇਸ਼ ਉਹ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ।
ਵਿਦਾ ਹੋਏ ਤਿਨ ਤੇ ਗੁਣ ਖਾਨੇ।
ਉਹਨਾਂ ਦੀ ਖਾਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਹੁਣ ਇਹਨਾਂ ਕੋਲੋਂ ਵਿਦਾ ਹੋਏ ਹਨ।
ਆਨ ਥਾਨ ਗਮਨੇ ਸੁਖ ਦਾਨੇ।
ਹੋਰ ਥਾਂ ਤੇ ਹੋਰ ਜਗ੍ਹਾ ਤੇ ਗੁਣਾਂ ਦੀ ਖਾਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਗਏ ਨੇ।
ਕਵੀ ਸੰਤੋਖ ਸਿੰਘ ਜਾਚੈ ਦਾਨਾ, ਸਤਨਾਮ ਦੇਵੋ ਦੁਖ ਹਾਨਾ।
ਇੱਥੇ ਅਧਿਆਏ ਦੀ ਸਮਾਪਤੀ ਕਰਦਿਆਂ ਮਹਾਂ ਕਵੀ ਕਵੀਰਾਜ ਭਾਈ ਸੰਤੋਖ ਸਿੰਘ ਜੀ ਕਹਿੰਦੇ, ਮੈਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਚੋਂ ਇੱਕ ਦਾਨ ਮੰਗਦਾ ਹਾਂ। ਕੀ ਦਾਨ ਮੰਗਦਾ ਹਾਂ? ਮਹਾਰਾਜ ਕਿਰਪਾ ਕਰਕੇ ਮੈਨੂੰ ਪਾਵਨ ਅੰਮ੍ਰਿਤ ਨਾਮ ਦਾ ਦਾਨ ਬਖਸ਼ੋ, ਜਿਸ ਨਾਮ ਦੇ ਦਾਨ ਨੂੰ ਪ੍ਰਾਪਤ ਕਰਕੇ ਮੇਰੇ ਸਾਰੇ ਦੁੱਖ ਨਸ਼ਟ ਹੋ ਜਾਣਗੇ, ਮੇਰੇ ਸਾਰੇ ਦੁੱਖਾਂ ਦਾ ਨਾਸ ਹੋ ਜਾਏਗਾ, ਕਿਉਂਕਿ ਪ੍ਰਭੂ ਦਾ ਨਾਮ ਸਾਰੇ ਦੁੱਖਾਂ ਦਾ ਨਾਸ ਕਰਨ ਵਾਲਾ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਦੁੱਖ ਹਰਤਾ ਹਰ ਨਾਮ ਪਛਾਨੋ। ਪਰਮੇਸ਼ਰ ਦਾ ਨਾਮ ਸਾਰੇ ਦੁੱਖਾਂ ਦਾ ਨਾਸ ਕਰਨ ਵਾਲਾ ਹੈ, ਸੁੱਖਾਂ ਦਾ ਪ੍ਰਕਾਸ਼ ਕਰਨ ਵਾਲਾ ਹੈ। ਐਸਾ ਜੋ ਪਵਿੱਤਰ ਪਾਵਨ ਅੰਮ੍ਰਿਤ ਨਾਮ ਹੈ, ਉਹ ਪਾਵਨ ਅੰਮ੍ਰਿਤ ਨਾਮ ਭਾਈ ਸੰਤੋਖ ਸਿੰਘ ਜੀ ਕਹਿੰਦੇ ਮੈਂ ਤੁਹਾਡੇ ਚਰਨਾਂ ਚੋਂ ਮੰਗਦਾ ਹਾਂ।
ਦੋਹਰਾ ਸ਼੍ਰੀ ਸਤਿਗੁਰ ਕੇ ਸ਼ਬਦ ਮੈਂ ਰਚੇ ਜੇ ਸਿੱਖ ਸੁਖ ਸੰਗ।
ਹੁਣ ਅਗਲਾ ਅਧਿਆਏ ਪ੍ਰਾਰੰਭ ਹੋ ਰਿਹਾ, ਪੰਦਰਵਾਂ ਅਧਿਆਏ ਹੈ ਗੁਰੂ ਨਾਨਕ ਪ੍ਰਕਾਸ਼ ਉਤਰਾਰਧ ਦਾ। ਮੰਗਲ ਕਰ ਰਹੇ ਭਾਈ ਸੰਤੋਖ ਸਿੰਘ ਜੀ ਗੁਰਸਿੱਖਾਂ ਦੇ ਚਰਨਾਂ ਦਾ ਮੰਗਲ ਕਰ ਰਹੇ ਨੇ, ਨਾਮ ਰਸੀਏ ਸਿੱਖਾਂ ਦਾ, ਕਿ ਜਿਹੜੇ ਗੁਰਸਿੱਖ ਸਤਿਗੁਰਾਂ ਦੇ ਸ਼ਬਦ ਦੇ ਰੰਗ ਵਿੱਚ ਰਚੇ ਹੋਏ ਨੇ, ਜਿਹੜੇ ਸਤਿਗੁਰਾਂ ਦੇ ਸ਼ਬਦ ਦਾ ਅਭਿਆਸ ਕਰਨ ਵਾਲੇ ਸ਼ਬਦ ਅਭਿਆਸੀ ਨੇ, ਸ਼ਬਦ ਦੀ ਕਮਾਈ ਕਰਨ ਵਾਲੇ, ਹਰ ਵੇਲੇ ਗੁਰ ਸ਼ਬਦ ਦੇ ਰੰਗ ਵਿੱਚ ਜਿਨ੍ਹਾਂ ਦੀ ਸੁਰਤ ਰਚੀ ਹੋਈ ਹੈ।
ਤਿਨ ਚਰਨਨ ਪਰ ਬੰਦਨਾ ਕਰੋ ਸਦਾ ਸਾ ਉਮੰਗ।
ਇਹੋ ਜਿਹੇ ਜਿਹੜੇ ਨਾਮ ਰਸੀਏ ਸਿੱਖ ਨੇ, ਹਰੀ ਸ਼ਬਦ ਦੇ ਰੰਗ ਵਿੱਚ ਰਚੇ ਹੋਏ, ਉਹਨਾਂ ਦੇ ਪਵਿੱਤਰ ਚਰਨਾਂ ਦੇ ਉੱਤੇ ਮੈਂ ਦੋਨੋਂ ਹੱਥ ਜੋੜ ਕੇ ਬੰਦਨਾ ਤੇ ਨਮਸਕਾਰ ਕਰਦਾ ਹਾਂ।
ਤਦੇ ਸਾਹਿਬ ਵੀ ਕਹਿੰਦੇ, ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗਾ ਪਾਏ ਜੀਓ, ਤਿਨਾਂ ਦੇ ਮੈਂ ਚਰਨੀ ਲੱਗਦਾ, ਨਮਸਕਾਰ ਕਰਦਾ ਹਾਂ। ਮੇਰੀ ਉਹਨਾਂ ਗੁਰਸਿੱਖਾਂ ਦੇ ਚਰਨਾਂ ਵਿੱਚ ਨਮਸਕਾਰ ਹੈ ਔਰ ਇਹੀ ਮੇਰੀ ਉਮੰਗ ਹੈ ਕਿ ਇਹੋ ਜਿਹੇ ਗੁਰਸਿੱਖਾਂ ਦੇ ਚਰਨਾਂ ਦਾ ਸੰਗ ਉਹ ਮੈਨੂੰ ਮਿਲਦਾ ਰਹੇ, ਪ੍ਰਾਪਤ ਹੁੰਦਾ ਰਹੇ।
ਸ਼੍ਰੀ ਬਾਲਾ ਸੰਦਰਵਾ ਚੌਪਈ ਸ਼੍ਰੀ ਅੰਗਦ ਸੁਨੀਏ ਗੁਣ ਭਵਨੰਗ।
ਇਹ ਕਥਾ ਭਾਈ ਬਾਲਾ ਜੀ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਸੁਣਾਉਂਦੇ ਹਨ। ਹੇ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ, ਗੁਣਾਂ ਦੇ ਭਵਨ ਸਤਿਗੁਰੂ, ਸੁਣੋ ਕਿਰਪਾ ਕਰਕੇ ਮੈਂ ਤੁਹਾਨੂੰ ਸਤਿਗੁਰਾਂ ਦਾ ਇਤਿਹਾਸ ਸਰਵਣ ਕਰਾਵਾਂ।
ਆਗੈ ਕੀਨ ਗੁਰੂ ਪੁਨ ਗਮਨੰਗ।
ਸਤਿਗੁਰੂ ਜੀ ਕਾਬਲ ਤੋਂ ਅੱਗੇ ਚੱਲੇ ਹਨ।